ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿਸਾਨਾਂ ਨੂੰ ਸਿੱਧੀ ਚੇਤਾਵਨੀ, ਕਿਉਂਕਿ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ ਰੇਲਾਂ ਰੋਕਣ ਦਾ ਐਲਾਨ ਤੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਸਿੱਧੀ ਚੇਤਾਵਨੀ ਦਿੰਦਿਆਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਾਂ ਕਾਰਾਂ 'ਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ, ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਅਤੇ ਯੂਨੀਅਨ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਬਹੁਤ ਤਰੀਕੇ ਹਨ। ਜਥੇਬੰਦੀਆਂ ਅਤੇ ਯੂਨੀਅਨਾਂ ਧਿਆਨ ਦੇਣ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ 'ਚ ਜਾਰੀ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਕਿਸਾਨਾਂ ਦੇ ਲਈ ਆ, ਕਿਉਂਕਿ ਕਿਸਾਨਾਂ ਦੇ ਵੱਲੋਂ 7 ਮਈ ਨੂੰ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ। ਉਸ ਐਲਾਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧਾ ਕਹਿ ਦਿੱਤਾ ਕਿ ਆਮ ਲੋਕਾਂ ਨੂੰ ਤੰਗ ਕਰਨਾ ਇਹ ਬਿਲਕੁਲ ਸਹੀ ਨਹੀਂ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਨੇ। ਜੇਕਰ ਤੁਸੀਂ ਇਹ ਕੁਝ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਦੇ ਲਈ ਤੁਸੀਂ ਤਿਆਰ ਰਹੋ। ਤਾਂ ਕੀ ਐਲਾਨ ਕੀਤਾ ਸੀ ਰੇਲਾਂ ਰੋਕਣ ਦਾ, ਰੇਲਾਂ ਕਿਉਂ ਰੋਕੀਆਂ ਜਾਣਗੀਆਂ, ਕਿੱਥੇ ਰੇਲਾਂ ਰੋਕੀਆਂ ਜਾਣਗੀਆਂ, ਇੱਕ ਵਾਰ ਤੁਹਾਨੂੰ ਕਿਸਾਨ ਆਗੂ ਸਰਵਣ ਸਿੰਘ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕੱਲ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਿਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ, ਲਤਾੜ ਕੇ, ਜੋ ਭਾਰਤਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਊਨਾ ਅੰਮ੍ਰਿਤਸਰ ਐਕਸਪ੍ਰੈਸ ਵੇ ਆ, ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਕਬਜ਼ਾ ਕਰ ਰਹੀ ਆ। ਇਹ ਪੂਰੇ ਪੰਜਾਬ ਦੀ ਗੱਲ ਆ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਵੀ ਇੱਕ 80 ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾਹ ਕੇ, ਔਰਤਾਂ ਦੇ ਕੱਪੜੇ ਪਾੜ ਕੇ ਜਿਵੇਂ ਜਬਰੀ ਬੱਸਾਂ 'ਚ ਲੱਦ ਕੇ ਥਾਣਿਆਂ 'ਚ ਲੈ ਕੇ ਜਾ ਰਹੇ ਆ, ਜਿਵੇਂ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਹਨਾਂ ਨੂੰ ਵਾਲਾਂ ਤੋਂ ਘਸੀਟਿਆ ਜਾ ਰਿਹਾ, ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਹਾ, ਤਸਵੀਰਾਂ ਦੇਖੀਆਂ ਹੋਣੀਆਂ ਵਾ। ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ।
ਪੁਲਿਸ ਰਾਜ, ਜਦੋਂ ਕਿਸਾਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁੱਖ ਮੰਤਰੀ ਕਹਿੰਦਾ ਜਾਓ, ਪਹਿਲੇ ਵੀ ਮਸਲੇ ਰੱਦ, ਉਦਣ ਤੋਂ ਸ਼ੁਰੂ ਹੋ ਗਿਆ ਸੀ। ਤੁਸੀਂ ਚੌਂਤਾ ਸਕੂਲ ਦਾ ਮਸਲਾ ਦੇਖਿਆ ਹੋਣਾ, ਜਿਵੇਂ ਜ਼ਬਰ ਉੱਥੇ ਹੋਇਆ ਹੈਗਾ। ਇਹ ਤੋਂ ਗਾਹਾਂ ਲੁਧਿਆਣੇ 'ਚ ਫੈਕਟਰੀ ਲੱਗਦੀ ਆ, ਉਚਾਣਾ ਪਿੰਡ ਦੇ ਵਿੱਚ ਜ਼ਬਰ ਤੁਸੀਂ ਬੜੇ ਧਿਆਨ ਨਾਲ ਸਾਰਾ ਕੁਝ ਦੇਖਿਆ ਹੋਣਾ ਵਾ। ਤੋ ਜਿਵੇਂ ਗੈਸ ਪਾਈਪ ਨਿਕਲਦੀ ਆ, ਉਹਦੇ ਉੱਤੇ ਜਿਵੇਂ ਜ਼ਬਰ ਪੰਜਾਬ ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ, ਉਹ ਵੀ ਤੁਸੀਂ ਦੇਖਿਆ ਨਾ। ਇਹ ਸਾਰਾ ਕੁਝ ਪੁਲਿਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈਗਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਨੇ ਫੈਸਲਾ ਨਾ ਚਾਹੁੰਦਿਆਂ ਹੋਇਆਂ ਮਜਬੂਰੀ 'ਚ ਕਰਨਾ ਪੈ ਗਿਆ ਵੀ ਅਸੀਂ ਇਸ ਪੁਲਿਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਵਾ। ਪੰਜਾਬੀਓ, ਇਹਦੇ ਬਗੈਰ ਗੁਜ਼ਾਰਾ ਨਹੀਂ ਹੈਗਾ। ਇਸ ਕਰਕੇ 7 ਮਈ ਨੂੰ 12 ਵਜੇ ਦੇਵੀਦਾਸਪੁਰਾ 'ਚ ਰੇਲ ਪਹੀਆ ਜਾਮ ਕਰਾਂਗੇ। ਹਜੇ ਇੱਕ ਪੁਆਇੰਟ ਇਸ ਕਰਕੇ ਖੋਲ੍ਹਿਆ ਵੀ ਪੂਰਾ ਪੰਜਾਬ ਜਾਮ ਨਾ ਕਰੀਏ। ਮਾਲਵੇ 'ਚ ਜੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲ੍ਹਾਂਗੇ। ਔਰ ਜਦੋਂ ਅਸੀਂ ਆਪਦੀ ਲੱਥੀ ਜਾਂਦੀ ਪੱਗ ਨੂੰ ਬਚਾਉਣ ਵਾਸਤੇ ਰੇਲਾਂ ਤੇ ਜਾ ਰਹੇ ਹਾਂ, ਭਗਵੰਤ ਮਾਨ ਇੱਕ ਪਰਸੈਪਸ਼ਨ ਬਣਾਊਗਾ ਸਾਡੇ ਖਿਲਾਫ, ਕਾਰਪੋਰੇਟ ਦਾ ਮੀਡੀਆ ਉਹਦਾ ਸਾਥ ਦੇਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ। ਅਸੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇ ਸਾਨੂੰ ਕੁੱਟ ਕੇ, ਸਾਡੀਆਂ ਮਾਵਾਂ ਭੈਣਾਂ ਨੂੰ ਕੁੱਟ ਕੇ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਲੈ ਕੇ ਜਾ ਰਹੇ ਅੱਜ, ਕੱਲ੍ਹ ਸਾਡੀ ਖੇਤੀ ਮੰਡੀ ਇਸ ਪੁਲਿਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ। ਇਹ ਤੋਂ ਅਗਾਂਹ ਕਰਚੇ ਤੇ ਕੁਰਕੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜ਼ੋਰ ਨਾਲ ਕਰ ਲੈਣਗੇ। ਇਹ ਪੁਲਿਸ ਦੀ ਡਾਂਗ ਦੀ ਜ਼ੋਰ ਨਾਲ ਸਾਡਾ ਪਾਣੀ ਪੋਲੂਟਡ ਕਰ ਲੈਣਗੇ, ਫੈਕਟਰੀਆਂ ਵੀ ਧੱਕੇ ਨਾਲ ਲਾ ਜਾਣਗੇ। ਔਰ ਆਉਣ ਵਾਲੇ ਸਮੇਂ 'ਚ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ, ਉਹ ਵੀ ਕਰ ਲੈਣਗੇ। ਆਨਲਾਈਨ ਵਪਾਰ ਰਾਹੀਂ ਦੁਕਾਨਦਾਰੀ ਦਾ ਪ੍ਰਚੂਨ ਖੇਤਰ ਆ, ਉਹਦੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ, ਉਹ ਵੀ ਸਮਝ ਆ, ਸੈਲੋ ਗੋਦਾਮ ਵੀ ਉਹ ਲਾ ਰਹੇ ਨੇ। ਤਾਂ ਕਿੰਨਾ ਕੁ ਚਿਰ ਬਰਦਾਸ਼ਤ ਕਰਾਂਗੇ? ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ। ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ। ਜੇ ਪੰਜਾਬ ਦੇ ਮੁੱਖ ਮੰਤਰੀ 'ਚ ਮਾੜੀ ਮੋਟੀ ਵੀ ਕੋਈ ਲੋਕਾਂ ਪ੍ਰਤੀ ਜਵਾਬਦੇਹੀ ਬਚੀ ਆ ਤੇ ਮਸਲਿਆਂ ਦਾ ਹੱਲ ਕਰ ਲਵੇ, ਔਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਪੁਲਿਸ ਰਾਜ ਦੀ ਸਮਾਪਤੀ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋ।
ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਐਲਾਨ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਆ। ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਚੇਤਾਵਨੀ ਤੋਂ ਬਾਅਦ ਕੀ ਕਿਸਾਨ ਰੇਲਾਂ ਰੋਕਣਗੇ, ਕੀ ਕਿਸਾਨ ਧਰਨੇ ਲਗਾਉਣਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਧਰਨੇ ਹਰ ਦਿਨ ਦੇਖਣ ਨੂੰ ਮਿਲਦੇ ਨੇ, ਲੋਕ ਜ਼ਰੂਰ ਪਰੇਸ਼ਾਨ ਹੁੰਦੇ ਨੇ, ਪਰ ਕਿਸਾਨ ਕਹਿੰਦੇ ਕਿ ਸਾਡਾ ਸ਼ੌਂਕ ਨਹੀਂ, ਸਾਡੀ ਇਹ ਮਜਬੂਰੀ ਆ। ਤਾਂ ਕੀ ਇਹ ਮਜਬੂਰੀ
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕੱਲ੍ਹ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਿਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ, ਲਤਾੜ ਕੇ, ਜੋ ਭਾਰਤਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਊਨਾ ਅੰਮ੍ਰਿਤਸਰ ਐਕਸਪ੍ਰੈਸ ਵੇ ਆ, ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਕਬਜ਼ਾ ਕਰ ਰਹੀ ਆ। ਇਹ ਪੂਰੇ ਪੰਜਾਬ ਦੀ ਗੱਲ ਆ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਵੀ ਇੱਕ 80 ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾਹ ਕੇ, ਔਰਤਾਂ ਦੇ ਕੱਪੜੇ ਪਾੜ ਕੇ ਜਿਵੇਂ ਜਬਰੀ ਬੱਸਾਂ 'ਚ ਲੱਦ ਕੇ ਥਾਣਿਆਂ 'ਚ ਲੈ ਕੇ ਜਾ ਰਹੇ ਆ, ਜਿਵੇਂ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਹਨਾਂ ਨੂੰ ਵਾਲਾਂ ਤੋਂ ਘਸੀਟਿਆ ਜਾ ਰਿਹਾ, ਲੱਤਾਂ ਤੋਂ।